ਉਹ ਐ ਲਿਆਂਦਾ ਜੀ। ਹਾਂਜੀ ਭਾਈ, ਹਾਂਜੀ ਹਾਂਜੀ। ਬਸ ਮੈਂ ਆਪਦੀ ਗੱਡੀ 'ਚ ਧਰ ਲਈ, ਬਸ ਫੜ ਕੇ ਕਾਗਜ਼ ਲਿਫਾਫਾ।
ਬੜਾ ਖੱਡਾ ਇਹਦਾ ਬਣਾ ਦਈਏ। ਚੱਲ।
ਸਵਾਗਤ ਹੈ ਜੀ ਤੁਹਾਡਾ ਚੈਨਲ ਤੇ। ਤੁਸੀਂ ਦੇਖ ਰਹੇ ਹੋ ਅੱਜ ਜੋ ਕਿ ਬਠਿੰਡਾ ਦੀ ਬਹੁਤ ਹੀ ਬਿਹਤਰੀਨ ਟੀਮ ਰੁੱਖਾਂ ਦੇ ਰਾਖੇ, ਸੋ ਰੁੱਖਾਂ ਦੀ ਰਾਖੀ ਕਰ ਰਹੇ ਨੇ। ਸੋ ਦੇਖ ਰਹੇ ਹੋ ਬਹੁਤ ਸਾਰਾ ਵੀਰ ਬੜੇ ਸੇਵਾ ਕਰਦੇ ਨੇ। ਸਾਡੇ ਪਾਸ ਨੰਬਰਦਾਰ ਸਾਹਿਬ ਵੀ ਪਹੁੰਚੇ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਇਸ ਟੀਮ ਬਾਰੇ ਤੁਸੀਂ?
ਮੈਂ ਕਹਿੰਦਾ ਮੈਂ ਬਹੁਤ ਤੁਹਾਡਾ ਧੰਨਵਾਦੀ ਹਾਂ ਟੀਮ ਦਾ ਸਾਰੀ ਦਾ, ਬਹੁਤ ਰਿਣੀ ਹਾਂ। ਦੇਖੋ, ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਮੁੰਡੇ।
ਠੀਕ।
ਬਹੁਤ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ, ਬਹੁਤ ਹੀ ਤਹਿ ਦਿਲ ਤੋਂ।
ਹੋਰ ਵੀ ਨੌਜਵਾਨ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਹਿੰਦਾ ਸਾਰਾ ਇਹ ਇਹ ਕੰਮ ਸਾਰਿਆਂ ਨੂੰ ਕਰਨਾ ਚਾਹੀਦਾ।
ਜਿਹੜੇ ਅੱਜ ਕੱਲ੍ਹ ਨਸ਼ਿਆਂ 'ਚ। ਠੀਕ ਹੈ।
ਜਿੰਨੇ ਨੌਜਵਾਨ ਭਰਾ ਹੈ, ਨਸ਼ਿਆਂ ਤੋਂ ਦੂਰ ਰਹਿਣ ਤੇ ਆਹ ਕੰਮ ਕਰਨ, ਨਾਲੇ ਵਰਜਿਸ਼ ਹੁੰਦੀ ਹੈ, ਨਾਲੇ ਸੇਵਾ ਹੁੰਦੀ ਹੈ, ਨਾਲੇ ਨਸ਼ਿਆਂ ਤੋਂ ਦੂਰੀ ਬਣਦੀ ਹੈ।
ਹਾਂ, ਤੁਸੀਂ ਵਰਜਿਸ਼ ਦੀ ਗੱਲ ਕੀਤੀ ਹੈ। ਕਈ ਲੋਕ ਹੁਣ, ਕਈ ਨੌਜਵਾਨ ਵੀਰ ਆਪਣੀ ਜਿੰਮ ਜਾਂਦੇ ਆ, ਹੁਣ ਜਿੰਮ ਲਾਉਣ ਦੀ ਲੋੜ ਨਹੀਂ।
ਨਾ ਨਾ, ਜਿੰਮ ਦੀ ਲੋੜ ਹੀ ਨਹੀਂ, ਆਹ ਕੰਮ ਵਧੀਆ।
ਇਹ ਕੰਮ ਕਰਨ ਤਾਂ।
ਆਹ ਦੇਖੋ ਸਾਡਾ ਨੰਬਰਦਾਰ ਭਰਾ ਲੱਗੇ ਹੋਏ ਸੇਵਾ ਤੇ।
ਠੀਕ ਹੈ। ਸੋ ਹੋਰ ਵੀ ਤੁਸੀਂ ਦੇਖ ਸਕਦੇ ਹੋ ਵਲੰਟੀਅਰ ਵੀਰ ਖੜੇ ਨੇ, ਇਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ।
ਨਹੀਂ ਨਹੀਂ, ਸਾਰੇ
ਸੋ ਹੋਰ ਵੀ ਸੇਵਾ ਕਰ ਰਹੇ ਨੇ ਵੀਰ ਇੱਧਰ।
ਮੈਂ ਤੁਰਿਆ ਜਾਂਦਾ ਨਾ, ਇੱਕ ਮਿੰਟ ਸੁਣੋ।
ਸਲੋ ਦੀ ਹੋਰ ਵੀ ਤੁਸੀਂ ਦੇਖ ਸਕਦੇ ਹੋ ਰੁੱਖਾਂ ਦੇ ਰਾਖੇ ਟੀਮ ਆ। ਵੇਖੋ, ਕਾਫੀ ਸਮਾਨ ਵੀ ਇਹਨਾਂ ਨੇ ਰੱਖ ਰੱਖਿਆ ਹੈ। ਇਹਨਾਂ ਨੂੰ ਕਿਸੇ ਦੀ ਮੰਗਣ ਦੀ ਵੀ ਲੋੜ ਨਹੀਂ ਵੀ ਭਾਈ ਜਾਂ ਅਸੀਂ ਕਿਸੇ ਮੁਹੱਲੇ 'ਚ ਗਏ ਆ ਜਾਂ ਕਿਸੇ ਏਰੀਏ 'ਚ ਗਏ ਆ, ਉੱਥੋਂ ਕਹੀ ਮੰਗ ਲਈ ਜਾਂ ਕੋਈ ਹੋਰ ਮੰਗ ਲਿਆ। ਇਹਨਾਂ ਦੇ ਖੁਦ ਆਪਣੇ ਸੰਦ ਬਣਾਏ ਹੋਏ ਨੇ। ਬਾਕੀ ਸੇਵਾ ਕਰ ਰਹੇ ਨੇ ਵੀਰ, ਤਿੰਨ ਟੈਂਕੀਆਂ ਨੇ। ਹਾਂ ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਅਮਰਦੀਪ ਹੈ ਜੀ, ਅਮਰਦੀਪ ਸਿੰਘ।
ਇਹ ਰੁੱਖਾਂ ਦੇ ਰਾਖੇ ਟੀਮ ਕੀ ਕਰ ਰਹੀ ਹੈ, ਕਿੰਨਾ ਕੰਮ ਕਰ ਰਹੀ ਹੈ ਹੁਣ ਤੱਕ?
ਸਾਨੂੰ ਹੋ ਗਏ ਜੀ ਸਾਰੇ ਟੋਟਲ ਮੈਂਬਰ ਤਾਂ ਅਸੀਂ ਹੈਗੇ ਹਾਂ ਪੈਂਤੀ ਪੈਂਤੀ ਛੱਤੀ ਬੰਦੇ ਹੈਗੇ ਜੀ।
ਜੀ।
ਡੇਲੀ ਆਉਣ ਵਾਲੇ। ਉਹ ਸਾਡੀ ਟੀਮ ਅੱਸੀ ਕੁ ਜਣਿਆਂ ਦੀ ਟੀਮ ਹੋਈ ਟੋਟਲ ਜਿਹੜੇ ਸਾਡੇ ਨਾਲ ਜੁੜੇ ਆ।
ਠੀਕ ਹੈ।
ਪਹਿਲਾਂ ਅਸੀਂ ਦੋ ਤਿੰਨ ਬੰਦਿਆਂ ਨੇ ਸਟਾਰਟ ਕੀਤਾ ਸੀਗਾ, ਦੋ ਤਿੰਨ ਮੈਂਬਰ ਨੇ ਸਟਾਰਟ ਕੀਤਾ ਸੀਗਾ। ਹੁਣ ਅਸੀਂ ਕਾਫੀ ਵੱਡੀ ਫੈਮਿਲੀ ਹੋ ਗਈ।
ਕਿੱਥੇ ਕਿੱਥੇ ਤੁਸੀਂ ਸੇਵਾ ਕਰ ਰਹੇ ਹੋ? ਕੱਲੇ ਬਠਿੰਡੇ 'ਚ ਹੀ ਹੈ ਜਾਂ ਬਾਹਰ ਵੀ ਜਾਂਦੇ ਹੋ?
ਅਸੀਂ ਸੌ ਫੁੱਟੀ ਤੱਕ ਇੱਕ ਮਾਰ ਆ ਸਾਡੀ।
ਠੀਕ ਹੈ।
ਇੱਧਰੋਂ ਕੰਪਲੀਟ ਕਰਕੇ ਫਿਰ ਦੂਜੇ ਪਾਸੇ ਚੱਲਾਂਗੇ। ਇੰਨੇ ਇੰਨੇ ਏਰੀਏ ਚਲਾ ਕੇ, ਆਹ ਰਿੰਗ ਰੋਡ ਹੋ ਗਈ ਆਪਣੀ, ਭਾਗੂ ਰੋਡ ਹੋ ਗਈ, ਪਾਵਰ ਰੋਡ ਹੋ ਗਈ, ਇਹ ਸਾਰੇ ਏਰੀਆ ਕਵਰ ਕਰਕੇ ਫਿਰ ਅੱਗੇ ਚੱਲਾਂਗੇ।
ਠੀਕ ਹੈ। ਵਲੰਟੀਅਰ ਵੀਰ ਹੋਰ ਵੀ ਆਏ ਨੇ।
ਸੋ ਸਾਡੇ ਦਰਮਿਆਨ ਹੋਰ ਵੀ ਵੀਰ ਸਾਹਿਬ ਰੁੱਖਾਂ ਦੇ ਰਾਖੇ ਤੇ ਟੀਮ ਸਦੱਸਿਆ ਹੈ। ਹਾਂਜੀ ਸਰ, ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ?
ਕਮਲਜੀਤ ਸਿੰਘ ਭੰਗੂ, ਨੰਬਰਦਾਰ, ਵਾਰਡ ਨੰਬਰ ਗਿਆਰਾਂ।
ਜੀ।
ਅਹ ਕਹਿਣਾ ਤਾਂ ਇਹ ਹੈਗਾ ਜੀ, ਤੁਹਾਨੂੰ ਵੀ ਪਤਾ ਹੈ ਵੀ ਹਰ ਇੱਕ ਮਨੁੱਖ ਲਾਵੇ ਇੱਕ ਰੁੱਖ।
ਜੀ।
ਮੌਸਮ ਬੜਾ ਵਧੀਆ ਹੈਗਾ, ਸਾਉਣ ਦਾ ਮਹੀਨਾ ਹੈ, ਪੌਦੇ ਲਾਉਣ ਦਾ ਬਹੁਤ ਵਧੀਆ ਮੌਸਮ ਹੈਗਾ।
ਜੀ।
ਤੇ ਅੱਜ ਸਾਡੀ ਟੀਮ ਆਈ ਵੀ ਰੁੱਖਾਂ ਦੇ ਰਾਖੇ ਰਿੰਗ ਰੋਡ ਤੇ ਸੈਂਟਰ ਵਰਜ ਦੇ ਵਿੱਚ ਪੌਦੇ ਲਾ ਰਹੇ ਹਾਂ ਅੱਜ।
ਠੀਕ ਹੈ।
ਔਰ ਸਾਨੂੰ ਲਗਭਗ ਦੋ ਮਹੀਨੇ ਹੋ ਗਏ ਇਸ ਏਰੀਏ ਦੇ ਵਿੱਚ ਪੌਦੇ ਲਾਈ ਜਾਂਦੇ ਨੂੰ।
ਜੀ।
ਤੇ ਪਹਿਲਾਂ ਪਾਣੀ ਪਾਉਂਦੇ ਰਹੇ, ਹੁਣ ਜਦੋਂ ਮੌਸਮ ਵਧੀਆ ਹੋਇਆ ਪੌਦੇ ਲਾਉਣੇ ਸ਼ੁਰੂ ਕਰਤੇ। ਔਰ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ, ਸਾਡੀ ਟੀਮ ਕੋਲ ਆਏ। ਔਰ ਤੁਹਾਡੇ ਰਾਹੀਂ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਮੁਲਕ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਪੌਦੇ ਲਾਓ। ਜੇ ਆਪਾਂ ਇੱਕ ਜਣਾ ਵੀ ਪੌਦਾ ਲਾ ਲਈਏ ਤਾਂ ਬਹੁਤ ਵੱਡੀ ਗੱਲ ਹੈ।
ਔਰ ਨੌਜਵਾਨ ਵੀਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਨਸ਼ਿਆਂ 'ਚ ਅੱਜ ਕੱਲ੍ਹ? ਨਸ਼ਿਆਂ ਬਾਰੇ
ਉਹਨਾਂ ਨੂੰ ਤਾਂ ਇਹੀ ਸੁਨੇਹਾ ਦੇਣੇ ਚਾਹੁੰਦੇ ਆ ਵੀ ਮਾੜੀਆਂ ਅਲਾਮਤਾਂ ਛੱਡੋ, ਜਵਾਨੀ ਨਾ ਗਾਲੋ, ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਸਾਡਾ ਆਉਣ ਵਾਲਾ ਭਵਿੱਖ ਹੈ। ਤੇ ਉਹਨਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਤੋਂ ਥੋੜ੍ਹਾ ਜਿੰਨਾ ਵੀ ਸਮਾਂ ਕੱਢ ਸਕਦੇ ਹੋ ਤੁਸੀਂ ਮਾੜੇ ਕੰਮਾਂ 'ਚੋਂ ਛੱਡ ਕੇ ਥੋੜ੍ਹਾ ਜਿਹਾ ਸੋਸ਼ਲ ਲਾਈਫ ਜਿਉਣੀ ਸ਼ੁਰੂ ਕਰੋ, ਕੋਈ ਪੌਦੇ ਲਾਉਣੇ ਸ਼ੁਰੂ ਕਰੋ, ਸੋਸ਼ਲ ਸਰਵਿਸ ਜਿਹੜੀ ਹੈਗੀ, ਕੋਈ ਵੀ ਕੰਮ ਸੋਸ਼ਲ ਉਹ ਕਰਨੇ ਸ਼ੁਰੂ ਕਰੋ।
ਬਾਕੀ ਕਈ ਵੀਰ ਮੈਨੂੰ ਮਿਲੇ ਨੇ, ਉਹ ਕਹਿੰਦੇ ਤੁਹਾਡੇ ਨਾਲ ਜੇ ਜੁੜਨਾ ਚਾਹਵੇ ਤੁਹਾਡਾ ਕੰਟੈਕਟ ਨੰਬਰ, ਕੋਈ ਤੁਹਾਡੇ ਨਾਲ ਸੇਵਾ ਕਰਨਾ ਚਾਹੁੰਦਾ ਬੰਦੇ ਵੀ।
ਹਾਂਜੀ, ਸਾਡਾ ਤਾਂ ਇੱਕੋ ਹੀ ਹੈ ਵੀ ਜੋ ਜੀ ਆਵੇ ਸੋ ਰਾਜੀ ਜਾਵੇ। ਮੇਰਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਛਪੰਜਾ ਟ੍ਰਿਪਲ ਜ਼ੀਰੋ ਗਿਆਰਾਂ, nine four six five six triple zero double one.
ਠੀਕ।
ਜਾਂ ਇੱਕ ਚੂੜੀ ਆਪਾਂ ਉਹ ਕਲਿੱਪ ਵਾਲੀ ਬਣਾਈਏ।
ਹਾਂਜੀ।
ਲੋਕ ਜੇ ਵਾਲੀ ਉਹ ਬਣ ਜੇ ਫਿਰ ਨਹੀਂ।
ਸੋ ਰੁੱਖਾਂ ਦੀ ਟੀਮ ਕਰ ਰਹੀ ਹੈ ਸੇਵਾ ਰੁੱਖਾਂ ਦੀ। ਸੋ ਤੁਸੀਂ ਦੇਖ ਸਕਦੇ ਹੋ, ਵੇਖੋ ਇੰਨੀ ਗਰਮੀ ਦੇ ਵਿੱਚ ਵੀ ਬੜੀ ਤਪਸ਼ ਹੈ, ਪਰ ਫਿਰ ਵੀ। ਸੋ ਇਸ ਟੀਮ ਬਾਰੇ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇਖ ਕੇ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।